All India Pingalwara Charitable Society Amritsar ਅਤੇ ਹੋਰ ਸੇਵਾ ਸੁਸਾਇਟੀਆਂ ਦੇ ਸਹਿਯੋਗ ਨਾਲ ਪਿੰਗਲਵਾੜਾ ਮਾਨਾਵਾਲਾ ਵਿਖੇ ਭਗਤ ਪੂਰਨ ਸਿੰਘ ਜੀ ਦੀ 33ਵੀਂ ਬਰਸੀ ਮੌਕੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਰਾਣਾ ਪਲਵਿੰਦਰ ਸਿੰਘ ਦੀ ਅਗਵਾਈ ਵਿੱਚ ਇੱਕ ਜੱਥਾ ਪਿੰਡ ਦਬੁਰਜੀ ਤੋਂ ਮਾਨਾਵਾਲਾ ਵਿਖੇ ਖੂਨਦਾਨ ਕਰਨ ਲਈ ਪੁੱਜਾ। ਰਾਣਾ ਪਲਵਿੰਦਰ ਸਿੰਘ ਨੇ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਖੂਨਦਾਨ ਕਰਨ ਤਾਂ ਜੋ ਲੋੜਵੰਦ ਜ਼ਿੰਦਗੀਆਂ ਨੂੰ ਬਚਾਇਆ ਜਾ ਸਕੇ। ਇਸ ਮੌਕੇ ਪਿੰਗਲਵਾੜਾ ਸੁਸਾਇਟੀ ਦੇ ਪ੍ਰਧਾਨ ਡਾਕਟਰ ਇੰਦਰਜੀਤ ਕੌਰ ਨੇ ਸਮੂਹ ਸਭਾ ਸੁਸਾਇਟੀਆਂ ਦਾ ਧੰਨਵਾਦ ਕੀਤਾ। ਹਲਕਾ ਜੰਡਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਤਿੰਦਰਜੀਤ ਸਿੰਘ ਛੱਜਲਵੱਡੀ, ਡੀਐਸਪੀ ਓਂਕਾਰ ਸਿੰਘ, ਜੋਬਨਜੀਤ ਸਿੰਘ, ਦੀਦਾਰ ਸਿੰਘ ਦਬੁਰਜੀ, ਬਿਕਰਮਜੀਤ ਸਿੰਘ ਬਿੱਕਾ, ਜਸਵਿੰਦਰ ਸਿੰਘ ਹਜ਼ੂਰੀਆ, ਬਿਕਰਮਜੀਤ ਸਿੰਘ, ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੇ ਪੀਆਰਓ ਰਜੀਵ ਕੁਮਾਰ, ਅੰਮ੍ਰਿਤਪਾਲ ਕਲੇਰ ਸਰਪੰਚ, ਸਰਬਜੀਤ ਸਿੰਘ ਭੁੱਲਰ, ਮਨਜਿੰਦਰ ਸਿੰਘ ਸਰਪੰਚ, ਸੁਰਿੰਦਰਪਾਲ ਸਿੰਘ ਸਰਪੰਚ ਮਾਨਾਵਾਲਾ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ।
ਦੇਖੋ ਜੀ, ਖੂਨਦਾਨ ਕੈਂਪ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ। ਜਦੋਂ ਮੈਂ ਸ਼ੁਰੂ ਸ਼ੁਰੂ ਡਾਕਟਰ ਬਣੀ ਸੀ ਨਾ, ਤੇ ਮਾਂ ਪਿਓ, ਰਿਸ਼ਤੇਦਾਰ ਨਹੀਂ ਸੀ ਬਲੱਡ ਦਿੰਦੇ। ਜਦੋਂ ਕਿਸੇ ਪੇਸ਼ੈਂਟ ਨੂੰ ਕਿਸੇ ਨੂੰ ਲੋੜ ਪੈ ਜਾਂਦੀ ਸੀ ਤਾਂ ਰਿਸ਼ਤੇਦਾਰ ਹੀ ਭੱਜ ਜਾਂਦੇ ਸੀ ਕਿ ਅਸੀਂ ਤਾਂ ਗੁਆਂਢੀ ਹਾਂ ਜੀ ਕਹਿ ਕੇ ਤੁਰ ਜਾਣਾ ਉਹਨਾਂ ਨੇ, ਬੜਾ ਔਖਾ ਲੱਗਣਾ। ਕਿਉਂਕਿ ਜਦੋਂ ਮੈਂ ਡਾਕਟਰ ਹਾਂ ਤੇ ਕਾਫੀ ਕਈ ਵਾਰੀ ਇਹੋ ਜਿਹੇ ਹਾਲਾਤ ਹੋ ਜਾਂਦੇ ਸਨ ਕਿ ਔਰਤ ਨੂੰ ਫਟਾਫਟ ਬਲੱਡ ਦੇਣਾ ਪੈਂਦਾ ਸੀਗਾ, ਪਰ ਭੱਜ ਜਾਣੇ ਸਾਰਿਆਂ ਨੇ ਭੱਜ, ਜਦੋਂ ਪਤਾ ਲੱਗੇ ਖੂਨ ਦੇਣਾ ਪੈਣਾ, ਸਾਰੇ ਹੀ ਭੱਜ ਜਾਣੇ ਜਿਹੜੇ ਨਾਲ ਰਿਸ਼ਤੇਦਾਰ ਹੋਣੇ ਨੇ। ਅੱਗੇ ਨਾਲੋਂ ਬਹੁਤ ਫਰਕ ਪੈ ਗਿਆ, ਜਾਗਰਤ ਆ ਗਈ ਹੈ ਲੋਕ, ਖੂਨਦਾਨ ਕੈਂਪ ਲੱਗ ਰਹੇ ਨੇ, ਕਈ ਥਾਵਾਂ 'ਤੇ ਲੱਗਦੇ ਆ, ਕਈ ਸੁਸਾਇਟੀਆਂ ਬਣ ਗਈਆਂ, ਬਲੱਡ ਡੋਨੇਸ਼ਨ ਸੁਸਾਇਟੀਜ਼ ਬਣ ਗਈਆਂ ਨੇ।
ਅੱਜ ਦਾ ਦਿਨ ਸਾਡੀ ਜ਼ਿੰਦਗੀ 'ਚ ਬਹੁਤ ਕਰਮਾਂ ਭਾਗਾਂ ਵਾਲਾ ਦਿਨ ਆ ਕਿ ਅਸੀਂ ਖੂਨਦਾਨ ਕਰਕੇ, ਖੂਨਦਾਨ ਮਹਾਦਾਨ ਮਹਾਨ ਦਾਨ, ਜਿਹਦੇ ਨਾਲ ਚਾਰ ਲੋੜਵੰਦ ਮਰੀਜ਼ਾਂ ਦੀ ਜਿਹੜੀ ਆ ਜਾਨ ਬਚ ਸਕਦੀ ਆ। ਅੱਜ ਉਹ ਵਾਲੇ ਕਾਰਜ ਅਸੀਂ ਕੀਤੇ ਆ ਔਰ ਪਿਛਲੇ 28 ਸਾਲ ਤੋਂ ਇਹ ਕਾਰਜ ਸ਼ੁਰੂ ਹੋਏ ਆ। ਭਗਤ ਪੂਰਨ ਸਿੰਘ ਜੀ ਪਿੰਗਲਵਾੜਾ ਜਿਹੜਾ ਇਹ ਆਸ਼ਰਮ ਭਗਤ ਜੀ ਹੋਣਾਂ ਬਣਾਇਆ, ਮਨੁੱਖਤਾ ਦੇ ਵਾਸਤੇ ਬਹੁਤ ਵੱਡੀ ਮਿਸਾਲ ਆ। ਇੱਥੇ ਲਵਾਰਸ ਮਰੀਜ਼ਾਂ ਦਾ ਜਿਹੜਾ ਇਲਾਜ ਕੀਤਾ, ਜਿਹੜੇ ਪਰਿਵਾਰ ਵੱਲੋਂ ਮਰੀਜ਼ ਜਿਹੜੇ ਆ ਸੜਕਾਂ 'ਤੇ ਛੱਡ ਜਾਂਦੇ ਆ, ਛੋਟੇ ਛੋਟੇ ਬੱਚੇ ਛੱਡ ਜਾਂਦੇ ਆ, ਪਿੰਗਲਵਾੜਾ ਉਹਨਾਂ ਦਾ ਵਾਰਸ ਬਣ ਕੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਸਾਂਭਦਾ ਆ, ਪਾਲਦਾ, ਪੜ੍ਹਾਉਂਦਾ ਔਰ ਹਰ ਤਰ੍ਹਾਂ ਦਾ ਉਹਨਾਂ ਦਾ ਸੇਵਾ ਸੰਭਾਲ ਕਰਦਾ, ਹਰ ਤਰ੍ਹਾਂ ਦੀ ਬਿਮਾਰੀ ਦਾ ਜਿਹੜਾ ਇਲਾਜ ਕਰਦਾ। ਉਹਨਾਂ ਮਰੀਜ਼ਾਂ ਵਾਸਤੇ ਅੱਜ ਸਾਨੂੰ ਬਲੱਡ ਦਾਨ ਕਰਨ ਦਾ ਜਿਹੜਾ ਮੌਕਾ ਮਿਲਿਆ। ਸਾਡੇ ਹਰ ਸਾਲ ਬਹੁਤ ਸਾਰੇ ਨੌਜਵਾਨ ਜਿਹੜੇ ਸਾਡੇ ਸਾਥੀ ਸਹਿਯੋਗੀ ਆ, ਉਹ ਬਲੱਡ ਦਾਨ ਕਰਕੇ ਬੜਾ ਵੱਡਾ ਯੋਗਦਾਨ ਪਾਉਂਦੇ ਆ। ਔਰ ਮੈਂ ਜਿੰਨੇ ਵੀ ਨੌਜਵਾਨ ਅੱਜ ਬਲੱਡ ਡੋਨੇਟ ਕਰਨ ਆਏ ਆ, ਉਹਨਾਂ 'ਤੇ ਮਾਣ ਮਹਿਸੂਸ ਕਰਦਾ ਆ ਕਿ ਸਾਡਾ ਪੰਜਾਬ ਜਿਹੜਾ ਆ ਬੜਾ ਹਰਿਆਵਲ ਦੱਸਦਾ ਆ। ਔਰ ਇੱਥੇ ਜਿਹੜੀ ਸੇਵਾ ਦਾ ਕਾਰਜ ਜਿੱਥੇ ਹੁੰਦਾ ਆ, ਇਹ ਸਾਡੀ ਕੌਮ ਉੱਥੇ ਹੀ ਡਟ ਜਾਂਦੀ ਹੈ, ਭਾਵੇਂ ਜਿਹੋ ਜਿਹੀ ਮਰਜ਼ੀ ਸੇਵਾ ਹੋਵੇ। ਤੇ ਆਹ ਜਿਹੜਾ ਖੂਨਦਾਨ ਕਰਨਾ ਆ, ਇਹ ਤਾਂ ਬੜੀ ਵੱਡੀ ਗੱਲ ਆ, ਕਿਉਂਕਿ ਖੂਨਦਾਨ ਕਰਨ ਵਾਸਤੇ ਘਰ ਦੇ ਹੀ ਕਈ ਵਾਰੀ ਮਰੀਜ਼ ਪਏ ਹੁੰਦੇ ਤੇ ਹਰ ਬੰਦਾ ਜਿਹੜਾ ਪਾਸਾ ਵੱਟਦਾ ਆ ਵੀ ਮੈਂ ਨਾ ਦੇਵਾਂ, ਮੈਂ ਮੁੱਲ ਲੈ ਲਵਾਂ ਜਾਂ ਕੋਈ ਮੇਰਾ ਹੋਰ ਕੋਈ ਸਾਥੀ ਸਹਿਯੋਗੀ ਆ ਕੇ ਦੇ ਦੇ। ਉਹ ਜਿੰਨਾ ਚਿਰ ਇਹੋ ਜਿਹੀ ਉਡੀਕ ਕਰਦਾ ਰਹਿੰਦਾ, ਕਈ ਵਾਰੀ ਕਈਆਂ ਦੀਆਂ ਮਾਵਾਂ ਦੇ ਨੁਕਸਾਨ ਹੋ ਗਏ, ਕਈਆਂ ਦੀਆਂ ਔਰਤਾਂ ਦੇ ਨੁਕਸਾਨ ਹੋ ਗਏ, ਕਈਆਂ ਦੇ ਬੱਚਿਆਂ ਦੇ ਹੋ ਗਏ ਤੇ ਕਈਆਂ ਦੇ ਭਰਾਵਾਂ ਦੇ ਹੋ ਗਏ। ਪਰ ਜਿਹੜੇ ਨੌਜਵਾਨ ਇੱਥੇ ਆਉਂਦੇ ਆ, ਕਈ ਪਹਿਲੀ ਵਾਰੀ ਜਿਹੜੇ ਬਲੱਡ ਡੋਨੇਟ ਕਰਦੇ ਆ, ਉਹ ਬਹੁਤ ਡਰਦੇ ਆ।
ਭਗਤ ਪੂਰਨ ਸਿੰਘ ਜੀ ਨੂੰ ਉਹਨਾਂ ਦੀ ਬਰਸੀ ਦੇ ਮੌਕੇ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੀਰ ਜੀ, ਜਿੱਥੇ ਵੀ ਕਿਤੇ ਕੈਂਪ ਲੱਗਾ ਹੋਵੇ ਜਾਂ ਕਿਤੇ ਵੀ ਤੁਹਾਨੂੰ ਸੇਵਾ ਦਾ ਮੌਕਾ ਮਿਲੇ, ਉੱਥੇ ਖੂਨਦਾਨ ਕਰਕੇ ਜਿੰਨੇ ਵੀ ਹੋ ਸਕੇ ਜਨਤਾ ਦੀ ਸੇਵਾ ਕਰੋ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਪਹੁੰਚੇ ਹਾਂ ਜੀ ਮਾਨਾ ਵਾਲੇ, ਜਿੱਥੇ ਕਿ ਭਗਤ ਪੂਰਨ ਸਿੰਘ ਜੀ ਦੀ ਬਰਸੀ, 33ਵੀਂ ਬਰਸੀ ਮਨਾਈ ਜਾ ਰਹੀ ਹੈ। ਉਹਨਾਂ ਦੀ ਸੱਚੀ ਸ਼ਰਧਾਂਜਲੀ ਨੂੰ ਫੁੱਲ ਅਰਪਿਤ ਕਰਨ ਆਏ ਹਾਂ ਤੇ ਇੱਥੇ ਜਿਹੜਾ ਮਹਾਨ ਖੂਨਦਾਨ ਕੈਂਪ ਲੱਗਾ ਆ, ਉਹਦੇ ਵਿੱਚ ਵੱਧ ਤੋਂ ਵੱਧ ਨੌਜਵਾਨਾਂ ਨੂੰ ਵੀ ਅਪੀਲ ਆ ਕਿ ਤੁਸੀਂ ਆਪਣਾ ਖੂਨਦਾਨ ਕਰੋ, ਕਿਉਂਕਿ ਇੱਥੇ ਜਿਹੜੇ ਲਵਾਰਸ ਸੜਕਾਂ 'ਤੇ ਪਏ ਹੁੰਦੇ ਬੱਚੇ, ਉਹਨਾਂ ਨੂੰ ਇੱਥੇ ਲਿਆਂਦਾ ਜਾਂਦਾ, ਉਹਨਾਂ ਦਾ ਦੇਖਭਾਲ ਕੀਤੀ ਜਾਂਦੀ ਹੈ।
All India Pingalwara charitable society ਵੱਲੋਂ ਭਗਤ ਪੂਰਨ ਸਿੰਘ ਦੀ 33ਵੀਂ ਬਰਸੀ ਮੌਕੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਖੂਨਦਾਨ ਕੈਂਪ ਵਿੱਚ ਵੱਖ-ਵੱਖ ਸਭਾ ਸੁਸਾਇਟੀਆਂ ਦੇ ਨੁਮਾਇੰਦਿਆਂ ਨੇ ਭਾਗ ਲਿਆ ਅਤੇ ਖੂਨਦਾਨ ਕੀਤਾ ਅਤੇ ਗੱਲਬਾਤ ਕਰਦੇ ਹੋਏ ਵੱਖ-ਵੱਖ ਨੁਮਾਇੰਦਿਆਂ ਨੇ ਇੱਕੋ ਹੀ ਅਪੀਲ ਕੀਤੀ ਕਿ ਨੌਜਵਾਨ ਪੀੜ੍ਹੀ ਵੱਧ ਤੋਂ ਵੱਧ ਖੂਨਦਾਨ ਕਰੇ ਤਾਂ ਜੋ ਲੋੜਵੰਦ ਜ਼ਿੰਦਗੀਆਂ ਨੂੰ ਬਚਾਇਆ ਜਾ ਸਕੇ। Amritsar Fastway khabarnama ਲਈ ਰਕੇਸ਼ ਕੁਮਾਰ।